ਸ਼ਲੋਕ ਮਹੱਲਾ ਚੌਥਾ। ਹਮਰੇ ਹਰ ਜਗ ਜੀਵਨਾ, ਹਰ ਜਪਿਓ ਹਰ ਗੁਰ ਮੰਤ। ਹਰ ਅਗਮ ਅਗੋਚਰ ਅਗਮ ਹਰ, ਹਰ ਮਿਲਿਆ ਆਇ ਅਚਿੰਤ। ਹਰ ਆਪੇ ਘਾਟ ਘਾਟ ਵਰਤਦਾ, ਹਰ ਆਪੇ ਆਪ ਬੇਅੰਤ। ਹਰ ਆਪੇ ਸਭ ਰਸ ਭੋਗਦਾ, ਹਰ ਆਪੇ ਕਵਲਾ ਕੰਤ।
ਹਾਂਜੀ, ਹਰ ਆਪੇ ਕਵਲਾ ਕੰਤ।
ਹਰ ਆਪੇ ਭਿਖਿਆ ਪਾਇਦਾ, ਸਭ ਸਿਸ਼ਟ ਉਪਾਈ ਜੀ ਅਜੰਤ। ਹਰ ਦੇਵਹੁ ਦਾਨ ਦਇਆਲ ਪ੍ਰਭ, ਹਰ ਮੰਗਹਿ ਹਰ ਜਨ ਸੰਤ। ਜਨ ਨਾਨਕ ਕੇ ਪ੍ਰਭ ਆਏ ਮਿਲ, ਹਮ ਗਾਵਹਿ ਹਰ ਗੁਣ ਸੰਤ। ਮਹੱਲਾ ਚੌਥਾ। ਹਰ ਪ੍ਰਭ ਸੱਜਣ ਨਾਮ ਹਰ, ਮੈਂ ਮਨ ਤਨ ਨਾਮ ਸਰੀਰ। ਸਭ ਆਸਾ ਗੁਰਮੁਖ ਪੂਰੀਆ, ਜਨ ਨਾਨਕ ਸੋਣ ਹਰ ਧੀਰ। ਪੌੜੀ। ਹਰ ਊਤਮ ਹਰਿਆ ਨਾਮ ਹੈ, ਹਰ ਪੁਰਖ ਨਿਰੰਜਨ ਮੌਲਾ।
ਹਰ ਊਤਮ ਹਰਿਆ ਨਾਮ ਹੈ, ਇੱਥੇ ਵਿਸਰਾਮ। ਹਰ ਪੁਰਖ ਨਿਰੰਜਨ ਮੌਲਾ।
ਜੋ ਜਪਦੇ ਹਰ ਹਰ ਦਿਨਸ ਰਾਤ, ਤਿਨ ਸੇਵੇ ਚਰਨ ਨਿਤ ਕੌਲਾ। ਨਿਤ ਸਾਰ ਸੰਭਾਲੇ ਸਭ ਜੀ ਜੰਤ, ਹਰ ਵਸੈ ਨਿਕਟ ਸਭ ਜੌਲਾ। ਸੋ ਬੂਝੈ ਜਿਸ ਆਪ ਬੁਝਾਏ ਸੀ, ਜਿਸ ਸਤਿਗੁਰ ਪੁਰਖ ਪ੍ਰਭ ਸੌਲਾ। ਸਭ ਗਾਵਹੁ ਗੁਣ ਗੋਵਿੰਦ ਹਰੇ ਗੋਵਿੰਦ ਹਰੇ ਗੋਵਿੰਦ ਹਰੇ, ਗੁਣ ਗਾਵਤ ਗੁਣੀ ਸਮੌਲਾ।
ਸਭ ਗਾਵਹੁ, ਇੱਥੇ ਠਮਕ। ਗੁਣ ਗੋਵਿੰਦ ਹਰੇ ਗੋਵਿੰਦ ਹਰੇ ਗੋਵਿੰਦ ਹਰੇ, ਇੱਥੇ ਵਿਸਰਾਮ। ਗੁਣ ਗਾਵਤ ਗੁਣੀ ਸਮੌਲਾ।
ਸ਼ਲੋਕ ਮਹੱਲਾ ਚੌਥਾ। ਸੁਤਿਆ ਹਰ ਪ੍ਰਭ ਚੇਤ ਮਨ।
ਸੁੱਤਿਆ ਹਰ ਪ੍ਰਭ ਚੇਤ ਮਨ।
ਹਰ ਸਹਿਜ ਸਮਾਧ ਸਮਾਇ। ਜਨ ਨਾਨਕ ਹਰ ਹਰ ਚਾਉ ਮਨ, ਗੁਰ ਤੁਠਾ ਮੇਲੇ ਮਾਇ। ਮਹੱਲਾ ਚੌਥਾ। ਹਰ ਇਕਸ ਸੇਤੀ ਪਿਰਹੜੀ, ਹਰ ਇੱਕੋ ਮੇਰਾ ਚਿੱਤ। ਜਨ ਨਾਨਕ ਏਕ ਆਧਾਰ ਹਰ।
ਪ੍ਰਭ।
ਹਰੀ ਹੈ ਜੀ। ਜਨ ਨਾਨਕ ਇੱਕ ਆਧਾਰ ਹਰ।
ਪ੍ਰਭ ਇਕਸ ਤੇ ਗਤ ਪਤ। ਪੌੜੀ। ਪੰਚੇ ਸ਼ਬਦ ਵੱਜੇ ਮਤ ਗੁਰਮਤਿ, ਵਡ ਭਾਗੀ ਅਨਹਦ ਵੱਜਿਆ।
ਆਨੰਦ ਮੂਲ RAM ਸਭ ਦੇਖਿਆ, ਗੁਰ ਸਬਦੀ ਗੋਵਿੰਦ ਗੱਜਿਆ। ਆਦ ਜੁਗਾਦ ਵੇਸ ਹਰ ਏਕੋ, ਮਤ ਗੁਰਮਤ ਹਰ ਪ੍ਰਭ ਭਜਿਆ।
ਨਹੀਂ, ਭਜਿਆ, ਇੱਥੇ ਪੋਲਾ ਬੋਲਣਾ। ਮਤ ਗੁਰਮਤ ਹਰ ਪ੍ਰਭ ਭਜਿਆ, ਸਿਮਰਿਆ, ਇੱਥੇ ਚਿੰਤਨ ਕਰਨ ਦਾ ਵਾਚਕ ਹੈ।
ਮਤ ਗੁਰਮਤ ਹਰ ਪ੍ਰਭ ਭਜਿਆ। ਹਰ ਦੇਵ ਦਾਨ ਦਇਆਲ ਪ੍ਰਭ, ਜਨ ਨਾਨਕ ਹਰ ਪ੍ਰਭ ਲੱਜਿਆ।
ਲੱਜਿਆ ਕਸ ਕੇ ਹੀ ਬੋਲਣਾ, ਇੱਥੇ ਲਜਿਆ ਨਹੀਂ ਕਹਿਣਾ।
ਸਭ ਧਨ ਕਹੋ ਗੁਰ ਸਤਿਗੁਰੂ ਗੁਰ ਸਤਿਗੁਰੂ, ਜੇਤ ਮੇਲ ਹਰ ਪੜਦਾ ਕੱਜਿਆ।
ਪੜਦਾ ਵੀ ਪੋਲਾ ਬੋਲਣਾ। ਸਭ ਧੰਨ ਕਹੋ ਗੁਰ ਸਤਿਗੁਰੂ ਗੁਰ ਸਤਿਗੁਰੂ, ਇੱਥੇ ਵਿਸਰਾਮ। ਜੇਤ ਮੇਲ ਹਰ ਪੜਦਾ ਕੱਜਿਆ। ਸ਼ਲੋਕ ਮਹੱਲਾ ਚੌਥਾ। ਭਗਤ ਸਰੋਵਰ ਉਛਲੈ ਸੁਭਰ ਭਰੇ ਵਹਨ। ਉਛਲੈ ਥੋੜਾ ਜਿਹਾ ਕਸ ਕੇ ਬੋਲਣਾ। ਜਿਨਾ ਸਤਿਗੁਰ ਮੰਨਿਆ ਜਨ ਨਾਨਕ ਵੱਡ ਭਾਗ ਲਹਨ। ਮਹੱਲਾ ਚੌਥਾ। ਹਰ ਹਰ ਨਾਮ ਅਸੰਖ ਹਰ, ਹਰ ਕੇ ਗੁਣ ਕਥਨ ਨ ਜਾਹੇ। ਹਰ ਹਰ ਅਗਮ ਅਗਾਧ ਹਰ, ਜਨ ਕਿਤ ਬਿਦ ਮਿਲਹਿ ਮਿਲਾਹੇ। ਹਰ ਹਰ ਅਗਮ ਅਗਾਧ ਹਰ, ਇਥੇ ਵਿਸਰਾਮ। ਜਨ ਕਿਤ ਬਿਦ ਮਿਲਹਿ ਮਿਲਾਹੇ। ਹਰ ਹਰ ਜਸ ਜਪਤ ਜਪੰਤ ਜਨ, ਇਕ ਤਿਲ ਨਹੀਂ ਕੀਮਤ ਪਾਏ। ਜਨ ਨਾਨਕ ਹਰ ਅਗਮ ਪ੍ਰਭ, ਹਰ ਮੇਲ ਲੈ ਹੋ ਲੜ ਲਾਏ। ਪੌੜੀ। ਹਰ ਅਗਮ ਅਗੋਚਰ ਅਗਮ ਹਰ, ਕਿਉ ਕਰ ਹਰ ਦਰਸ਼ਨ ਪਿੱਖਾ। ਇਹ ਥੋੜਾ ਜਿਹਾ ਕਸ ਕੇ ਬੋਲਣਾ ਪਿੱਖਾ। ਕਿਛ ਵਖਰ ਹੋਏ ਸੋ ਵਰਨੀਐ, ਤਿਸ ਰੂਪ ਨਾ ਰਿਖਾ। ਰਿਖਾ ਵੀ ਥੋੜਾ ਜਿਹਾ ਕਸ ਕੇ ਬੋਲਣਾ, ਦਰਮਿਆਨਾ ਜੇ ਪਦ ਬੋਲਨੇ ਹਨ। ਜਿਸ ਬੁਝਾਏ ਆਪ ਬੁਝਾਏ ਦੇ, ਜਿਸ ਬੁਝਾਏ ਇੱਥੇ ਠਮਕ, ਆਪ ਬੁਝਾਏ ਦੇ ਇੱਥੇ ਵਿਸਰਾਮ। ਸੋਈ ਜਨ ਦਿਖਾ। ਸਤ ਸੰਗਤ ਸਤਿਗੁਰ ਚਟਸਾਲ ਹੈ, ਜਿਤ ਹਰ ਗੁਣ ਸਿੱਖਾ। ਚਟਸਾਲ ਪਾਠ ਇਕੱਠਾ ਹੀ ਹੈ, ਸਕੂਲ, ਪਾਠਸ਼ਾਲਾ। ਸਤ ਸੰਗਤ ਸਤਿਗੁਰ ਚਟਸਾਲ ਹੈ, ਜਿਤ ਹਰ ਗੁਣ ਸਿੱਖਾ। ਧੰਨ ਧੰਨ ਸੋ ਰਸਨਾ ਧੰਨ ਕਰ ਧੰਨ ਸੋ ਪਾਦਾ ਸਤਿਗੁਰੂ, ਜਿਤ ਮਿਲ ਹਰ ਲੇਖ ਲਿਖਾ। ਧੰਨ ਧੰਨ ਸੋ ਰਸਨਾ, ਧੰਨ ਕਰ, ਇਹ ਕਰ ਵੀ ਵੱਖਰਾ ਹੀ ਬੋਲਣਾ। ਧੰਨ ਕਰ, ਕਰ ਨਾਮ ਹੱਥਾਂ ਦਾ, ਧੰਨ ਸੋ ਪਾਧਾ ਸਤਿਗੁਰੂ, ਇੱਥੇ ਵਿਸਰਾਮ। ਜਿਤ ਮਿਲ ਹਰ ਲੇਖ ਲਿਖਾ। ਸ਼ਲੋਕ।
ਸ਼ਲੋਕ ਮਹੱਲਾ ਚੌਥਾ। ਹਰ ਹਰ ਨਾਮ ਅੰਮ੍ਰਿਤ ਹੈ, ਹਰ ਜਪੀਐ ਸਤਿਗੁਰ ਪਾਇ। ਹਰ ਹਰ ਨਾਮ ਪਵਿੱਤ ਪਵਿੱਤ ਹੈ, ਹਰ ਜਪਤ ਸੁਣਤ ਦੁਖ ਜਾਏ। ਹਰ ਨਾਮ ਤਿਨੀ ਆਰਾਧਿਆ, ਜਿਨ ਮਸਤਕ ਲਿਖਿਆ ਧੁਰ ਪਾਏ। ਹਰ ਦਰਗਹਿ ਜਾਨ ਪੈ ਨਾਈਅਨ, ਜਿਨ ਹਰ ਮਨ ਵਸਿਆ ਆਏ। ਜਨ ਨਾਨਕ ਤੇ ਮੁਖ ਉਜਲੇ, ਜਿਨ ਹਰ ਸੁਣਿਆ ਮਨ ਭਾਏ। ਮਹੱਲਾ ਚੌਥਾ। ਹਰ ਹਰ ਨਾਮ ਨਿਧਾਨ ਹੈ, ਗੁਰਮੁਖ ਪਾਇਆ ਜਾਏ। ਜਿਨ ਧੁਰ ਮਸਤਕ ਲਿਖਿਆ, ਤਿਨ ਸਤਿਗੁਰ ਮਿਲਿਆ ਆਏ। ਤਨ ਮਨ ਸੀਤਲ ਹੋਇਆ, ਸਾਤ ਵਸੀ ਮਨ ਆਏ। ਨਾਨਕ ਹਰ ਹਰ ਚੌਦਿਆ, ਸਭ ਦਾਲਦ ਦੁਖ ਲਹਿ ਜਾਏ। ਪੌੜੀ। ਹਉ ਵਾਰਿਆ ਤਿਨ ਕੋ ਸਦਾ ਸਦਾ, ਜਿਨਾ ਸਤਿਗੁਰ ਮੇਰਾ ਪਿਆਰਾ ਦੇਖਿਆ। ਤਿਨ ਕੋ ਮਿਲਿਆ ਮੇਰਾ ਸਤਿਗੁਰੂ, ਜਿਨ ਕੋ ਧੁਰ ਮਸਤਕ ਲੇਖਿਆ। ਹਰ ਅਗਮ ਧਿਆਇਆ ਗੁਰਮਤੀ, ਤਿਸ ਰੂਪ ਨਹੀਂ ਪ੍ਰਭ ਰੇਖਿਆ। ਗੁਰ ਬਚਨ ਧਿਆਇਆ ਜਿਨਾ ਅਗਮ ਹਰ, ਤੇ ਠਾਕੁਰ ਸੇਵਕ ਰਲ ਏਕਿਆ।
ਜੇ ਗੁਰ ਬਚਨ ਧਿਆਇਆ ਜਿਨਾ ਅਗਮ ਹਰ, ਇੱਥੇ ਵਿਸਰਾਮ। ਤੇ ਠਾਕੁਰ ਸੇਵਕ ਰਲ ਏਕਿਆ, ਰਲ ਪਦ ਤੇ ਠਮਕ ਲੱਗੇਗੀ। ਤੇ ਠਾਕੁਰ ਸੇਵਕ ਰਲ ਏਕਿਆ, ਇੱਕ ਹੋ ਗਏ ਠਾਕੁਰ ਤੇ ਸੇਵਕ ਰਲ ਕੇ।
ਸਭ ਕਹੋ ਮੁਖੋ ਨਰ ਨਰ ਹਰੇ, ਨਰ ਨਰ ਹਰੇ, ਨਰ ਨਰ ਹਰੇ।
ਹਾਂਜੀ, ਇੱਥੇ ਵਿਸਰਾਮ ਹੈ। ਸਭ ਕਹੋ ਮੁਖੋ, ਇੱਥੇ ਠਮਕ। ਨਰ ਨਰ ਹਰੇ, ਨਰ ਨਰ ਹਰੇ, ਨਰ ਨਰ ਹਰੇ, ਇੱਥੇ ਵਿਸਰਾਮ।
ਹਰ ਲਾਹਾ ਹਰ ਭਗਤ ਵਸੇਖਿਆ।